ਨਹੀਂ, ਤੂੰ ਪਖੰਡ ਕਰਦਾ ਹੁਣਾ ਰੋਜ਼ ਉੱਥੇ ਲੱਗਿਆ ਪਿਆ ਨਾ ਤੂੰ ਉੱਥੇ। ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫੇਰੂੰਗਾ, ਤੂੰ ਯਾਦ ਰੱਖੇਗਾ ਤੂੰ। ਇੱਥੇ ਤੱਕ ਲੋਕਾਂ ਦੇ ਪਰਚੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ, ਸਾਲਾ ਬਣਿਆ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਤਾਂ ਉੱਥੇ ਕਿਤੇ ਕਹਿਣਾ ਮੈਂ ਕਿ ਮਾਤਾ ਉਹਦੇ ਕਿਤੇ ਕੋਈ ਆਉਂਦੀ ਹੈ ਮੇਰੇ ਕੋਲ ਇੱਕ ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਤਾਂ ਮਾਤਾ ਤੇਰੇ ਜਾਊ ਗੰਦ 'ਚ ਹੈ ਤਾਂ ਤੂੰ ਸਾਲਿਆ ਇਹ ਡਾਂਗ ਫੇਰਾਂਗੇ ਸੱਦ ਰੇ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਖੜ ਜਾ ਯਾਰ, ਖੜ ਜਾ ਇੱਕ ਮਿੰਟ, ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ ਪਖੰਡਬਾਜ਼ ਦੇ ਵਿਰੁੱਧ। ਕਰ ਮੁੰਡਾ ਨੂੰ ਫੋਨ, ਡਾਂਗ ਫੇਰਾਂਗੇ ਇੱਥੇ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜਾਂ ਦੇ ਵਿੱਚ ਗਰੀਬਾਂ ਦਾ ਘਾਟਾ ਹੈਗਾ, ਉੱਥੇ ਹੀ ਕਰਨਗੇ ਅਸੀਂ। 20 ਘਰਾਂ ਦਾ ਕੰਮ ਚੱਲੀ ਜਾਂਦਾ ਮਜ਼ਦੂਰ ਘਰਾਂ ਦਾ। ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ। ਇੱਥੋਂ ਨਿਕਲਿਆ ਤੇਰੀ ਗੱਲ ਇੱਥੋਂ 73 ਮਿੰਟ ਗੱਲ ਨੂੰ ਗੰਦ ਨਹੀਂ ਪਾਇਆ। ਮੇਰਾ 20 ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ। ਕਿਤਾ ਇਲਾਜ ਕਰਾ ਕੇ ਦੀ ਕੁੜੀ ਦਾ ਵਿਆਹ ਕਰ। ਅਨੇਕਾਂ ਦੇ ਮਜ਼ਦੂਰਾਂ ਦੇ ਮੈਂ ਪੈਸੇ
ਨਾਲ ਬਾਈ ਕੁਲਦੀਪ ਖੜਾ। ਇਹ ਕੁਲਦੀਪ ਬਾਈ ਦਾ ਸਾਰਾ ਸ਼ੋਰੂਮ ਹੈ। ਟੋਟਲ ਹੀ ਇੱਥੇ ਚੀਜ਼ਾਂ ਨੇਗੀਆਂ ਆਪਣੀਆਂ, ਪੇਟੀ ਅਲਮਾਰੀ ਤੋਂ, ਵਿਆਹਾਂ ਦੇ ਸਮਾਨ ਤੋਂ ਲੈ ਕੇ A to Z electronics ਦਾ ਸਾਰਾ ਸਮਾਨ ਹੈ ਇੱਥੇ। ਇਸ ਕੁਲਦੀਪ ਭਰਾ ਨੇ ਸਾਡੀ, ਜਿਹੜੇ ਸਾਡੇ ਵਿੱਚ ਇੱਕ ਜਨੂੰਨ ਆ ਨੌਜਵਾਨ ਹੋਣ ਦੇ ਨਾਤੇ ਵੀ ਅਸੀਂ ਆਪਾਂ ਮਜ਼ਦੂਰਾਂ ਦੇ ਆਪਣੇ ਭਾਈਚਾਰੇ ਦੀ ਬਾਂਹ ਫੜੀਏ, ਇਸ ਦੇ ਵਿੱਚ ਕੁਲਦੀਪ ਬਾਈ ਨੇ ਬਹੁਤ ਵੱਡੀ ਸਾਡੀ ਸਹਾਇਤਾ ਕਰੀ ਆ। ਅੱਜ ਵੀ ਸਾਡੇ ਪਿੰਡ ਫਰਵਾਹੀ ਆਪਣਾ ਸਾਡੇ ਪਿੰਡ ਦੀ ਕੁੜੀ ਆ, ਉਹਦੀ ਗਾਹਾਂ ਜਿਹੜੀ ਸਾਡੇ ਪਿੰਡ ਦੀ ਕੁੜੀ ਆ, ਉਹਦੀ ਕੁੜੀ ਦਾ ਵਿਆਹ ਹੈ। ਵਿਚਾਰਿਆਂ ਦਾ ਬੜਾ ਹੀ ਘਰ ਵਾਲਾ ਜਮਾ ਬਿਮਾਰ ਆ ਬਿਲਕੁਲ, ਜਿਹੜਾ ਕਿ ਘਰੇ ਬਿਮਾਰੀ ਬੜਾ ਬੜਾ ਮਾੜੇ ਦਿਨਾਂ ਦੇ ਵਿੱਚੋਂ ਗੁਜ਼ਰ ਰਹੇ ਸੀਗੇ, ਤੇ ਉਹਦਾ ਸਮਾਨ ਉਹਦੇ ਅੱਜ ਘਰ ਭੇਜਿਆ ਜਾਣਾ। ਕੁਲਦੀਪ ਬਾਈ ਨੇ ਨਿਯਮਤ ਪੈਸਿਆਂ ਤੇ ਹੀ ਜਿਹੜਾ ਸਮਾਨ ਸਾਰਾ ਦਿੱਤਾ ਜਿੰਨਾ ਦਾ ਬਣਦਾ ਸੀਗਾ। ਇਹਦੇ ਵਿੱਚ ਸਭ ਤੋਂ ਵੱਡਾ ਧੰਨਵਾਦ ਸਾਡੇ ਭਰਾ ਜਤਿੰਦਰ ਦਾ, ਜਰਮਨ ਵਾਲੇ ਦਾ, ਜਿਨ੍ਹਾਂ ਨੇ ਇਹ ਸਾਰਾ ਸਮਾਨ ਅਗਲੀ ਕੁੜੀ ਦੇ ਘਰੇ ਭੇਜਿਆ ਜਾ ਰਿਹਾ। ਉਹਨਾਂ ਦਾ ਵਿਆਹ 'ਚ 2-3 ਦਿਨ ਰਹਿ ਗਏ, ਉਹਨਾਂ ਦੇ ਘਰੇ ਜਿਹੜਾ ਸਾਰਾ ਸਮਾਨ ਇਹ ਭੇਜਿਆ ਜਾਣਾ ਸੀ। ਸਾਡਾ ਭਰਾ ਜਤਿੰਦਰ ਜਰਮਨ ਵਾਲਾ, ਉਹਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਧੰਨਵਾਦ ਸਾਡੇ ਕੁਲਦੀਪ ਦਾ ਕਰਦਾ, ਕਿਉਂਕਿ ਉਹ ਆਪਣੀ ਜਿਹੜੀ ਕਿ ਨੇਕ ਕਮਾਈ ਦੇ ਵਿੱਚੋਂ ਉਹ ਸੰਬੰਧ ਕੱਢਦੇ ਨੇ ਮੇਰੇ ਸਾਰੇ ਸੱਜਣ ਮਿੱਤਰ। ਤੇ ਇਹ ਕੁਲਦੀਪ ਵੀ ਗਾਹਾਂ ਉਹ ਚੀਜ਼ ਨੂੰ ਸਮਝਦਾ ਵੀ ਯਾਰ ਅਸੀਂ ਵੀ ਦੇਖੋ ਆਹ ਸਾਰੇ ਖਰਚੇ ਨੇਗੇ, ਬੰਦੇ ਰੱਖੇ ਹੋਏ ਨੇ ਤਿੰਨ ਚਾਰ ਹਨਾ, ਇਹ ਸਾਰੇ ਖਰਚੇ ਚਲਾਉਣੇ ਹੁੰਦੇ ਨੇਗੇ। ਇਹਨਾਂ ਖਰਚਿਆਂ ਦੇ ਵਿੱਚੋਂ ਨਿਯਮਤ ਰੂਪ ਦੇ ਵਿੱਚ ਜਿੰਨਾ ਦਾ ਬਣਦਾ ਸਮਾਨ ਉਹ ਕੁੜੀ ਦਾ ਅਗਲੇ ਦਾ ਘਰੇ ਭੇਜ ਦਿੰਦਾ। ਇਹਨਾਂ ਸਾਰੇ ਸੱਜਣਾਂ ਦਾ ਧੰਨਵਾਦ ਹੈ। ਰਲ ਮਿਲ ਕੇ ਹੀ ਜਿਹੜਾ ਅਸੀਂ ਸਾਰੇ ਭਰਾ ਸਾਡੀਆਂ ਜਿਹੜੀਆਂ ਧੀਆਂ ਨੇਗੀਆਂ ਉਹਨਾਂ ਦੇ ਘਰਾਂ ਦੇ ਵਿੱਚ ਸਮਾਨ ਭੇਜਣ ਦਾ ਕਾਰਜ ਕੰਮ ਕਰ ਰਹੇ ਹਾਂ। ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਤੇ ਨਾਲ ਹੀ ਇਹਨਾਂ ਸੱਜਣਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਦੇ ਵਿਚਾਲੇ ਜਰੀਆ ਮੈਂ ਬਣ ਜਾਂਦਾ। <laughs> ਮੇਰੇ ਕੋਲੇ ਲੋਕ ਆ ਜਾਂਦੇ ਨੇਗੇ ਬੁੱਧਵਾਰ ਨੂੰ ਤੇ ਮੈਂ ਇਹ ਕੁਲਦੀਪ ਦੀ ਅੱਗੇ ਉਹਨਾਂ ਭਰਾਵਾਂ ਦੀ ਸਾਰਿਆਂ ਦੀ ਡਿਊਟੀ ਲਾ ਦਿੰਦਾ। ਐ ਰਲ ਮਿਲ ਕੇ ਜਿਹੜਾ ਇਹ ਕੰਮ ਚੱਲੀ ਜਾਂਦਾ। ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਕੁਲਦੀਪ ਕੋਲੇ ਵੀ ਸਾਰਾ ਸਮਾਨ ਆ, ਤੁਸੀਂ ਵੀ ਸਾਰੇ ਜਾਣੇ ਇੱਥੇ ਆਇਆ ਕਰੋ। ਇਹ ਕੁਲਦੀਪ ਦਾ ਸ਼ੋਰੂਮ ਆ ਤੇ ਇਹ ਸਮਾਨ ਸਾਰਾ ਉੱਥੇ ਜਾ ਰਿਹਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੁਲਦੀਪ ਦਾ ਤੇ ਬਾਈ ਜਤਿੰਦਰ ਦਾ। ਧੰਨਵਾਦ।
ਕਿ ਤੁਹਾਨੂੰ ਪਤਾ ਹੀ ਆ, ਅੱਜ ਸਾਰੇ ਇੱਥੇ ਚੈੱਕਅਪ ਕੈਂਪ ਲੱਗਿਆ ਹੋਇਆ ਕੈਂਸਰ ਦਾ, ਅੱਖਾਂ ਦਾ। ਤੇ ਨਾਲ ਲੱਗਦੇ ਹੀ ਮੇਰੀ ਬੇਨਤੀ ਆ ਵੀ ਜਿਨ੍ਹਾਂ ਦੇ ਅੱਜ ਇੱਥੇ ਸਾਰੇ ਇੱਥੇ ਚੈੱਕਅਪ ਅੱਖਾਂ ਦੇ ਹੋਏ ਨੇਗੇ, ਐਨਕਾਂ ਤੇ ਦਵਾਈ ਦੇ ਨਾਲ ਨਾਲ ਜਿਨ੍ਹਾਂ ਦਾ ਡਾਕਟਰ ਸਾਹਿਬ ਨੇ ਇਹ ਕਿਹਾ ਵੀ ਅੱਖਾਂ ਦਾ ਆਪਰੇਸ਼ਨ ਹੋਣਾ, ਉਹਨਾਂ ਦੇ ਅੱਖਾਂ ਦੇ ਆਪਰੇਸ਼ਨ ਪਿੰਡ ਫਰਵਾਹੀ ਜਿਹੜੀ ਆਪਣੀ ਬਰਨਾਲੇ ਕੋਲ ਆ, ਇੱਥੇ ਸਾਰਾ ਅੱਖਾਂ ਦਾ ਆਪਰੇਸ਼ਨ ਕੈਂਪ ਲੱਗਣਾ ਡੇਰਾ ਬਾਬਾ ਫੰਮਣ ਦਾਸ ਜੀ ਫਰਵਾਹੀ ਵੱਲੋਂ। ਤੇ ਜਿਹੜੇ ਖਾਸ ਕਰਕੇ ਮੇਰੇ ਪਿੰਡ ਦੇ ਮੇਰੇ ਭੈਣ ਭਰਾ ਮੇਰੀ ਗੱਲ ਨੂੰ ਸੁਣਦੇ ਨੇਗੇ, ਉਹ ਮੇਰੇ ਕੋਲੇ ਘਰੇ ਨਾਂ ਲਿਖਾ ਦੇਣ, ਮੈਂ ਸਪੈਸ਼ਲ ਜਿਹੜੀ ਇੱਥੇ ਗੱਡੀ ਭੇਜੂੰਗਾ। ਤੇ ਇੱਕ ਤਾਂ ਕੇਸੀ ਇਸ਼ਨਾਨ ਕਰਨਾ ਸਵੇਰੇ, ਤੇ ਇੱਕ ਆਧਾਰ ਕਾਰਡ, ਪੈਨ ਕਾਰਡ ਤੇ ਵੋਟਰ ਕਾਰਡ, ਇਹ ਹੋਣਾ ਬੜਾ ਜ਼ਰੂਰੀ ਹੈ। ਉਹਨਾਂ ਦੇ ਸਾਰਿਆਂ ਦੇ ਆਪਰੇਸ਼ਨ ਹੋਣਗੇ। ਮੇਰੀ ਇਹ ਬੇਨਤੀ ਜ਼ਰੂਰ ਜ਼ਰੂਰ ਪ੍ਰਵਾਨ ਕਰਿਓ। 5 ਤਰੀਕ ਨੂੰ ਜਿਹੜਾ ਆਪਾਂ ਇਹ ਇੱਥੇ ਆਪਣੋਂ ਗੁਰਦੁਆਰਾ ਸਾਹਿਬ ਤੋਂ ਜਾਂ ਆਪਾਂ ਬੱਸ ਸਟੈਂਡ ਤੋਂ ਜਿਹੜੀ ਆਪਾਂ ਸਾਰੀ ਬੱਸ ਭੇਜਾਂਗੇ, ਜਿਨ੍ਹਾਂ ਦੇ ਆਪਰੇਸ਼ਨ ਡਾਕਟਰ ਸਾਹਿਬ ਨੇ ਆਪਰੇਸ਼ਨ ਕਰਨ ਲਈ ਕਿਹਾ, ਉਹ ਸਾਰੇ ਜਾਣੇ ਜ਼ਰੂਰ ਗੱਲ ਧਿਆਨ ਦੇ ਵਿੱਚ ਲੈ ਕੇ ਆਉਣ। ਇਹ ਆਪਰੇਸ਼ਨ ਵੀ ਸਾਰੇ ਫ੍ਰੀ ਦੇ ਵਿੱਚ ਹੋਣਗੇ। ਤੇ ਇਹ ਮੇਰੀ ਇੰਨੀ ਕੁ ਜਿਹੜੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ 5 ਤਰੀਕ ਨੂੰ। ਧੰਨਵਾਦ। ਸਾਡੇ ਇੱਕ ਦੋਸਤ ਦੇ ਘਰੇ ਅਖੰਡ ਪਾਠ ਦਾ ਭੋਗ ਸੀਗਾ, ਅਸੀਂ ਉੱਥੇ ਗਏ ਸੀਗੇ ਸਾਰੇ ਹੀ ਅਸੀਂ। ਮੇਰੇ ਨਾਲ ਇੱਕ ਦਿਮਾਗ ਦੇ ਵਿੱਚ ਗੱਲ ਆਈ, ਮੈਂ ਕਿਹਾ ਮੈਂ ਤੁਹਾਡੇ ਨਾਲ ਵੀ ਜਿਹੜੀ ਸਾਂਝੀ ਕਰਾਂ। ਜਦੋਂ ਕੋਈ ਵੀ ਆਪਾਂ ਘਰੇ ਅਖੰਡ ਪਾਠ ਸਾਹਿਬ ਕਰਾਉਣੇ ਆ ਜਾਂ ਸਹਿਜ ਪਾਠ ਕਰਾਉਣਾ, ਮੇਰੀ ਬੇਨਤੀ ਆ ਤੁਹਾਡੇ ਸਾਰੇ ਚਰਨਾਂ ਦੇ ਵਿੱਚ, ਜਿਹੜੀ ਕਿ ਮੈਂ ਗੱਲ ਪਹਿਲਾਂ ਵੀ ਕਾਫੀ ਵਾਰੀ ਬੋਲੀ ਆ, ਵੀ ਸਭ ਤੋਂ ਵੱਡਾ ਜੇਕਰ ਆਪਣੇ ਘਰੇ ਗੁਰੂ ਮਹਾਰਾਜ ਆਇਆ, ਉਹਦੀ ਬਾਣੀ ਸੁਣਨਾ ਸਭ ਤੋਂ ਵੱਡਾ ਸਾਡਾ ਜਿਹੜਾ ਕਿ ਕਾਰਜ ਆ, ਬਾਣੀ ਸੁਣਨਾ। ਅਸੀਂ ਕੀ ਕਰਦੇ ਆ, ਅਸੀਂ ਕਈ ਪ੍ਰਕਾਰ ਦੇ ਜਿਹੜਾ ਪਕੌੜੇ, ਕਈ ਪ੍ਰਕਾਰ ਦੇ ਜਿਹੜੀਆਂ ਚੀਜ਼ਾਂ ਬਣਾਉਣੇ ਆ, ਉਹਦੇ ਵਿੱਚ ਅਸੀਂ ਉਲਝੇ ਰਹਿਣੇ ਆ, ਖਾਣ ਪੀਣ ਦੇ ਵਿੱਚ ਹੀ ਉਲਝੇ ਰਹਿਣੇ ਆ, ਹਨਾ। ਲੰਗਰ ਹੋਵੇ ਸਿੰਪਲ ਸਾਦਾ ਲੰਗਰ ਹੋਵੇ। ਇਸ ਕਰਕੇ ਫਿਰ ਕੀ ਹੁੰਦਾ, ਫਿਰ ਅਸੀਂ ਉਹਨੂੰ ਬੁਲਾ ਲਈਏ ਜੀ, ਉਹਨੂੰ ਬੁਲਾ ਲਈਏ ਜੀ। ਫਿਰ ਕੀ ਹੁੰਦਾ, ਜਿਹੜਾ ਪਰਿਵਾਰ ਹੁੰਦਾ ਜਿਹੜਾ ਕਿ ਉਹ ਮਿਲਣ ਗਿਲਣ ਦੇ ਵਿੱਚ ਹੀ ਉਲਝਿਆ ਰਹਿੰਦਾ ਵੀ ਉਹ ਆ ਗਿਆ ਜੀ, ਉਹ ਆ ਗਿਆ। ਮੈਨੂੰ ਲੱਗਦਾ ਕਿਸੇ ਨੂੰ ਪਾਠ ਤੇ ਨਾ ਬੁਲਾਓ, ਠੀਕ ਹੈ। ਚਲੋ ਵਿਆਹਾਂ ਦੇ ਵਿੱਚ ਤਾਂ ਆਉਂਦੇ ਜਾਂਦੇ ਹੀ ਰਹਿਣੇ ਆ। ਵੀ ਸਭ ਤੋਂ ਵੱਡਾ ਕੰਮ ਆ, ਜੇਕਰ ਅਸੀਂ ਬਾਣੀ ਸੁਣੀ ਨਾ, ਸੁਣ ਕੇ ਅਮਲ ਨਾ ਕੀਤਾ, ਕੱਲਾ ਪਾਠੀ ਘਰੇ ਆਪਣੇ ਘਰੇ ਪਾਠ ਕਰਕੇ ਮੁੜ ਗਿਆ, ਤਾਂ ਮੈਨੂੰ ਲੱਗਦਾ ਵੀ ਜਿੱਥੇ ਕਿਤੇ ਮੈਂ ਖੋਜ ਕਰੀ ਆ, ਮੈਨੂੰ ਲੱਗਦਾ ਵੀ ਬਾਣੀ ਦੇ ਵਿੱਚ ਸਭ ਤੋਂ ਵੱਡੀ ਗੱਲ ਆ ਵੀ ਸੁਣਨਾ, ਸੁਣ ਕੇ ਬਾਣੀ ਨੂੰ ਅਮਲ ਕਰਨਾ, ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ, ਤਾਂ ਹੀ ਜਿਹੜਾ ਕਿ ਸਾਡਾ ਜੀਵਨ ਬਦਲੂਗਾ। ਮੈਨੂੰ ਲੱਗਦਾ ਅਸੀਂ ਬੜੇ ਕਠੋਰ ਆ, ਸਾਰੇ ਹੀ ਬੜੇ ਮੂਰਖ ਆ। ਇਸ ਕਰਕੇ ਮੈਨੂੰ ਤਾਂ ਇਹੀ ਮੰਨਣਾ ਵੀ ਆਪਾਂ ਇੱਕ ਤਾਂ ਬਹੁਤ ਵੱਡਾ ਰਿਸ਼ਤੇਦਾਰੀ ਦੀ ਆਓ ਭਗਤੀ ਹੁਣ ਜਦੋਂ ਫਿਰ ਅਸੀਂ ਕਈ ਤਰ੍ਹਾਂ ਦੇ ਪਕੌੜੇ, ਜਲੇਬੀਆਂ, ਬਰਫੀ, ਗੁਲਾਬ ਜਾਮਣਾ, ਇਹਦੇ ਵਿੱਚ ਉਲਝੇ ਰਹਿਣੇ ਆ, ਹਨਾ। ਮੈਨੂੰ ਲੱਗਦਾ ਵੀ ਇਹ ਚੀਜ਼ ਦੇ ਨਾਲ ਨਹੀਂ ਜਿਹੜਾ ਕਿ ਲੱਗਦਾ ਵੀ ਇਹ ਮਰਜ਼ਾਦਾ ਨਹੀਂ ਹੈਗੀ। ਮਰਜ਼ਾਦਾ ਇਹ ਆ ਵੀ ਬਾਣੀ ਸੁਣੀਏ, ਸੁਣ ਕੇ ਅਮਲ ਕਰੀਏ, ਤਾਂ ਹੀ ਜਿਹੜਾ ਸਾਡੇ ਘਰੇ ਅਖੰਡ ਪਾਠ, ਸਹਿਜ ਪਾਠ ਕਰਾਉਣ ਦਾ ਲਾਹਾ ਹੈ। ਇਹ ਮੇਰੇ ਮਨ 'ਚ ਅੱਜ ਖਿਆਲ ਆਇਆ, ਜ਼ਰੂਰ ਤੁਸੀਂ ਵੀ ਗੌਰ ਕਰਿਓ। ਧੰਨਵਾਦ।